ਬਹੁਤ ਹੀ ਸਤਿਕਾਰਯੋਗ EO ਸਾਹਿਬ ਔਰ MC ਸਾਹਿਬਾਨ, ME ਸਾਹਿਬ, SO ਸਾਹਿਬ ਤੇ ਮੇਰੇ ਮੀਡੀਆ ਤੋਂ ਜਿੰਨੇ ਸਾਥੀ ਹੈ, ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਨਗਰ ਕੌਂਸਲ ਦੇ ਵਿੱਚ ਟਾਂਡੇ ਦੇ EO office ਬੈਠੇ ਹਾਂ। ਬਹੁਤ ਚਿਰ ਤੋਂ ਰੌਲਾ ਪੈ ਰਿਹਾ ਸੀ, ਤੁਸੀਂ ਵੀ ਸੁਣਿਆ ਮੀਡੀਆ ਦੇ ਵਿੱਚ, ਪੰਜਾਬ ਸਰਕਾਰ ਨੇ ਕੀ ਦਿੱਤਾ, ਪੰਜਾਬ ਸਰਕਾਰ ਦਾ ਪੈਸਾ ਲਿਆਓ ਜੀ, ਐਂ ਕਰੋ ਜੀ, ਓਂ ਕਰੋ। ਮੰਤਰੀ ਸਾਹਿਬ ਨੇ ਵੀ ਕਈ ਵਾਰੀ ਬੜੀਆਂ ਟਿੱਪਣੀਆਂ ਕੀਤੀਆਂ। ਪੰਜਾਬ ਸਰਕਾਰ ਨੇ 6 ਕਰੋੜ 90 ਲੱਖ 7 ਹਜ਼ਾਰ ਰੁਪਈਆ ਪੰਜਾਬ ਸਰਕਾਰ ਨੇ ਟਾਂਡੇ ਸਿਟੀ ਲਈ ਦਿੱਤਾ। ਔਰ ਪਰਸੋਂ ਇਸ ਜਗ੍ਹਾ ਤੇ ਬੈਠ ਕੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਨਗਰ ਕੌਂਸਲ ਦੇ MC ਸਾਹਿਬਾਨ, ਸਾਰਿਆਂ ਨੇ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਕੀਤੀ। ਮੈਂ ਧੰਨਵਾਦ ਉਹਨਾਂ ਦਾ ਕਰਦਾ ਕਿ ਉਹਨੇ ਜਿੰਨੀਆਂ ਸਾਡੀਆਂ ਗ੍ਰਾਂਟਾਂ ਆਈਆਂ ਸੀ, ਜੋ ਜੋ ਸ਼ਹਿਰ ਦੇ ਕੰਮ ਹੋਣ ਵਾਲੇ ਸੀ, ਉਹ ਕੰਮਾਂ ਤੇ ਪ੍ਰਧਾਨ ਸਾਹਿਬ ਨੇ ਆ ਦੇਖੋ ਸਾਈਨ ਵੀ ਕੀਤੇ ਨੇ। ਔਰ ਇੱਕ ਮੀਟਿੰਗ ਬੁਲਾਈ ਗਈ ਸੀ ਅੱਜ 12 ਵਜੇ ਹਾਊਸ ਦੀ, ਔਰ ਮੈਨੂੰ EO ਸਾਹਿਬ ਦੀ ਕਾਲ ਆਈ ਜੀ, ਉਹ ਮੀਟਿੰਗ ਉਹਨੇ ਕੈਂਸਲ ਕਰਤੀ ਹੈ। ਤਾਂ ਮੈਂ ਤੁਹਾਡੇ ਮੀਡੀਆ ਰਾਹੀਂ
ਸਰ, ਕਿਸ ਨੇ ਕੈਂਸਲ ਕੀਤੀ?
ਤੁਹਾਡੇ ਮੀਡੀਆ ਰਾਹੀਂ, ਪ੍ਰਧਾਨ ਸਾਹਿਬ ਨੇ।
ਤੇ ਸਰ, ਮੀਟਿੰਗ ਜਦੋਂ ਤੁਸੀਂ ਇਹ ਰੱਖੀ ਸੀਗੀ, ਉਦੋਂ ਪ੍ਰਧਾਨ ਸਾਹਿਬ ਦੀ ਮੌਜੂਦਗੀ 'ਚ ਰੱਖੀ ਸੀਗੀ?
ਪ੍ਰਧਾਨ ਸਾਹਿਬ ਦੀ ਮੌਜੂਦਗੀ 'ਚ। ਪ੍ਰਧਾਨ ਸਾਹਿਬ ਨੇ ਆ ਦੇਖੋ ਸਾਈਨ ਵੀ ਕੀਤੇ, ਟੈਂਡਰਾਂ ਤੇ ਸਾਈਨ ਵੀ ਕੀਤੇ ਹੋਏ ਆ। ਔਰ ਹਾਊਸ ਦੇ ਵਿੱਚ ਅੱਜ ਮੀਟਿੰਗ ਪਾ ਕੇ ਅਸੀਂ ਇਹਨੂੰ ਰੰਗਤ 'ਚ ਲਿਆਉਣਾ ਸੀ। ਮੈਂ ਸਾਥੀਆਂ ਨੂੰ ਉਸ ਦਿਨ ਵੀ ਕਿਹਾ ਸੀ, ਪ੍ਰਧਾਨ ਸਾਹਿਬ ਨੂੰ ਵੀ ਤੇ MC ਸਾਹਿਬਾਨ ਨੂੰ ਵੀ, ਮੈਂ ਕਿਹਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਆਪਾਂ ਇਸ ਹਾਊਸ 'ਚ ਬਹਿੰਦੇ ਤਾਂ ਸਾਰੇ ਇੱਕ ਪਰਿਵਾਰ ਵਾਂਗੂ ਬਹੁਤ ਵਧੀਆ ਮਾਹੌਲ ਬਣਦਾ, ਪਰ ਜਦੋਂ ਤੁਸੀਂ ਇੱਥੋਂ ਨਿਕਲ ਕੇ ਬਾਹਰ ਚਲੇ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਕਿਹਦੀ ਕਾਲ ਆਉਂਦੀ ਆ, ਕੌਣ ਤੁਹਾਨੂੰ ਪ੍ਰੈਸ ਕਰਦਾ, ਤੁਸੀਂ ਮੁੜ ਕੇ ਉਹਦੇ ਉਲਟ ਹੋ ਜਾਂਦੇ ਆ। ਤਾਂ ਮੇਰੇ ਨਾਲ ਪ੍ਰੋਮਿਸ ਕਰਕੇ ਗਏ ਸੀ ਕਿ ਅੱਜ ਦੇ ਦਿਨ ਆਪਾਂ ਆਵਾਂਗੇ ਵੀ MLA ਸਾਹਿਬ, ਆਪਾਂ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਨਾ ਆ ਔਰ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਜੋ ਵੀ ਸਾਡੇ ਕੋਲੋਂ ਹੈਲਪ ਚਾਹੀਦੀ ਅਸੀਂ ਦੇਵਾਂਗੇ। ਪਰ ਮੈਨੂੰ ਲੱਗਦਾ ਕਿ ਜਿਹੜੀ ਜਮਾਤ ਦੇ, ਜਿਹੜੀ ਪਾਰਟੀ ਦੇ ਉਹ ਨੁਮਾਇੰਦੇ ਆ, ਉਸ ਮੰਤਰੀ ਸਾਹਿਬ ਨੂੰ ਇਹ ਭੱਲ ਨਹੀਂ ਪਚੀ, ਸੰਗਤ ਸਿੰਘ ਗਿਲਜੀਆਂ ਨੂੰ, ਕਿ ਸ਼ਹਿਰ ਦਾ ਕੰਮ ਹੋ ਸਕੇ। ਔਰ ਅੱਜ ਦੀ ਮੀਟਿੰਗ ਕੈਂਸਲ, ਮੈਂ ਇਹ ਨਹੀਂ ਕਹੂੰਗਾ ਉਹਨੇ ਪ੍ਰਧਾਨ ਸਾਹਿਬ ਨੇ ਜਾਂ ਉਹ ਨਹੀਂ, ਇਹ ਪਿੱਛੋਂ ਚੂੜੀ ਮਰੋੜੀ ਗਈ ਆ। ਤਾਂ ਮੈਂ ਸ਼ਹਿਰ ਵਾਸੀਆਂ ਨੂੰ ਤੁਹਾਨੂੰ ਦੱਸਣਾ ਚਾਹੁੰਦਾ ਆ, ਇਹ ਜਿਹੜੇ ਨਕਾਬ ਪਾ ਕੇ ਫਿਰਦੇ ਆ, ਸ਼ਹਿਰ ਦਾ ਕੰਮ ਵੀ ਹੋਣਾ ਆ ਔਰ ਸ਼ਹਿਰ ਲਈ ਜਿੰਨਾ ਪੈਸਾ ਆਇਆ ਲੱਗਣਾ ਵੀ ਆ। ਪਰ ਮੈਂ ਸਿਰਫ ਤੁਹਾਡੇ ਸਾਹਮਣੇ ਪਿਕਚਰ, ਚਿਹਰੇ ਤੇ ਆਉਣਾ ਚਾਹੁੰਦਾ ਸੀ ਕਿ ਬਾਹਰ ਕੀ ਪ੍ਰਚਾਰ ਹੁੰਦਾ ਆ, ਅੰਦਰੋਂ ਇਹ ਕੀ ਨੇ ਲੋਕ। ਮੰਤਰੀ ਸਾਹਿਬ, ਜੇ ਇਹ ਪੈਸਾ ਤੁਸੀਂ ਇੱਕ ਵੀਡੀਓ 'ਚ ਕਿਹਾ ਸੀ, ਐਮਸੀਆਂ ਤੋਂ ਵੀ ਕਹਾਇਆ ਸੀ ਕਿ ਪੰਜਾਬ ਗਵਰਨਮੈਂਟ ਨੇ ਪੈਸੇ ਨਹੀਂ ਦਿੱਤੇ ਅੱਜ ਤੱਕ। ਜੇ 6 ਕਰੋੜ 90 ਲੱਖ 7000 ਰੁਪਈਆ ਸ਼ਹਿਰ ਲਈ ਆਇਆ ਤਾਂ ਇਹਦੇ 'ਚ ਮਾੜੀ ਕੀ ਆ? ਇੱਕ ਮੈਂ ਤੁਹਾਡੇ ਵਾਂਗੂ ਇਹ ਪੈਸਾ ਕਿਸੇ ਦੀਆਂ ਪਰਸਨਲ ਕਲੋਨੀਆਂ ਦੇ ਵਿੱਚ ਸੀਵਰੇਜ ਪਾਉਣ ਲਈ ਯੂਜ਼ ਨਹੀਂ ਕਰਨਾ। ਮੈਂ ਇਹ ਪੈਸਾ, ਲੋਕਾਂ ਦਾ ਪੈਸਾ, ਲੋਕਾਂ ਦੀ ਸਹੂਲਤ ਦੇ ਯੂਜ਼ ਕਰਨਾ। ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਕਿਸੇ ਦੇ ਮੈਂ ਆਪਣੇ ਦੋਸਤ ਜਾਂ ਪਾਰਟੀ ਦੇ ਜਾਂ ਕਿਸੇ ਰਿਸ਼ਤੇਦਾਰ ਦੇ ਫਾਇਦੇ ਲਈ ਕਿਸੇ ਸੜਕ ਬਣਾਈ ਹੋਵੇ, ਕਿਸੇ ਦੇ ਇਕੱਲੇ ਘਰ ਨੂੰ, ਕਿਸੇ ਦੀ ਪ੍ਰਾਪਰਟੀ ਦੇ ਵਿੱਚ ਸੀਵਰੇਜ ਪਾਏ ਹੋਣ, ਲਾਈਟਾਂ ਲਗਾਈਆਂ ਹੋਣ, ਤਾਂ ਤੁਸੀਂ ਮੈਨੂੰ ਦੱਸੋ। ਜਿੱਥੇ ਜਿੱਥੇ ਤੁਸੀਂ ਕੰਮ ਕਰਾਏ ਸੀ, ਜਿੱਥੇ ਜਿੱਥੇ ਤੁਸੀਂ ਸੀਵਰੇਜ ਪਵਾਏ ਸੀ, ਜਿੱਥੇ ਜਿੱਥੇ ਤੁਸੀਂ ਪਾਣੀ ਦੇ ਕਨੈਕਸ਼ਨ ਦਿੱਤੇ ਸੀ, ਉੱਥੇ ਜ਼ਰੂਰ ਮੈਂ ਕੰਮ ਕੀਤਾ। ਕਿਉਂ? ਉਹ ਲੋਕਾਂ ਦਾ ਕੋਈ ਕਸੂਰ ਨਹੀਂ ਆ। ਤਾਂ ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਦਾਂ ਦੇ ਲੋਕਾਂ ਤੋਂ ਸੁਚੇਤ ਹੋਵੋ। ਇਹ ਲੋਕ ਜੋ ਕਹਿੰਦੇ ਆ, ਜੋ ਹੈ ਉਹ ਸਾਨੂੰ ਦਿਸਦੇ ਨਹੀਂ, ਜੋ ਦਿਸਦੇ ਉਹ ਹੈ ਨਹੀਂ। ਇਹਦੇ 'ਚ ਦੱਸੋ, ਮੈਂ ਸ਼ਹਿਰ ਵਾਸੀਆਂ ਨੂੰ ਪੁੱਛ ਲੈਣਾ ਵੀ ਇਹਦੇ 'ਚ ਕੀ ਮਾੜਾ ਸੀ ਆ ਪੈਸੇ ਆਏ ਤਾਂ। ਮੀਟਿੰਗ ਹੋਣੀ ਸੀ, ਸ਼ਹਿਰ ਦੇ ਕੰਮ ਹੋਣੇ। ਸ਼ਹਿਰ ਦੇ ਕੰਮ ਕਿਹੜੇ ਹੋਣੇ ਸੀ? ਜਿਹੜੀਆਂ ਨਾਲੀਆਂ ਗਲੀਆਂ ਸਾਡੀਆਂ ਰਹਿ ਗਈਆਂ, ਜਿਹੜੀ ਕੋਈ ਸੜਕ ਰਹਿ ਗਈ ਆ। ਇਹਦੇ 'ਚ ਮੇਰੇ ਖਿਆਲ ਪੰਜ ਆਪਾਂ ਤੋਂ ਵੱਡੀਆਂ ਲਾਈਟਾਂ ਜਿਹੜੀਆਂ ਚੌਂਕਾਂ 'ਚ ਲੱਗਣੀਆਂ ਰਾਤ ਨੂੰ। ਇਹਨਾਂ ਦੇ ਵਿੱਚ ਜਿਹੜਾ ਸਾਡਾ ਆ ਹਾਈਵੇ ਜਾਂਦਾ ਆ, ਜਿੱਥੋਂ ਹੱਦ ਚਾਲੂ ਹੁੰਦੀ ਆ ਨਗਰ ਕੌਂਸਲ ਦੀ, ਆਪਣੇ ਬਿਜਲੀ ਘਰ ਤੋਂ ਲੈ ਕੇ ਉਹ ਭੱਠੇ ਤੱਕਰ, ਜਿੱਥੇ ਹਾਸੀ ਪਿੰਡ ਨੂੰ ਰੋਡ, ਉੱਥੇ ਤੱਕਰ ਵੱਡੀਆਂ ਲਾਈਟਾਂ ਲੱਗਣੀਆਂ। ਔਰ ਜਿਹੜੀਆਂ ਸ਼ਹਿਰ ਦੇ ਵਿੱਚ ਸਟਰੀਟਾਂ ਆ, ਕੁਝ ਵਧੀਆ ਸਟਰੀਟ ਆ, ਜਿੱਦਾਂ ਆ ਬੁਆਏ ਸਕੂਲ ਵਾਲੀ ਆ, ਇਹਨੂੰ ਵਧੀਆ ਬਣਾਉਣਾ, ਇੱਥੇ ਵਧੀਆ ਲਾਈਟਾਂ ਲਾਉਣੀਆਂ। ਔਰ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਲਾਈਟ ਦਾ ਨਹੀਂ ਬੰਦੋਬਸਤ, ਉੱਥੇ ਲਾਈਟ ਲਾਉਣੀ। ਇਹਦੇ 'ਚ ਦੱਸੋ ਕੀ ਮਾੜਾ? ਮੇਰੇ ਕਿਹੜਾ ਘਰ ਦਾ ਕੰਮ ਆ? ਲੋਕਾਂ ਦੇ ਪੈਸੇ ਆ, ਲੋਕਾਂ ਦੀ ਸਹੂਲਤ ਲਈ ਵਰਤ ਹੋਣੇ ਸੀਗੇ। ਪਰ ਅੱਜ ਮਨ ਬਹੁਤ ਹੀ ਦੁਖੀ ਹੋਇਆ ਕਿ ਮੈਂ ਫੇਰ ਦੁਬਾਰਾ ਦੁਹਰਾਉਣਾ ਕਿ ਉਹ ਐਮਸੀਆਂ ਨੇ ਪੂਰੀ ਸਹਿਮਤੀ ਦਿੱਤੀ ਸੀ।
ਬੜਾ ਸੋਹਣਾ ਸੀ, ਸਾਈਨ ਹੋ ਗਏ ਸੀਗੇ, ਸਾਰਾ ਕੁਝ ਸੀ ਪ੍ਰੋਪਰ, ਪਰ ਇਹ ਕਿਸੇ ਨਾ ਕਿਸੇ ਨੇ ਪਿੱਛੋਂ ਚੁੰਡੀ ਵੱਢ ਕੇ ਕੰਮ ਰੁਕਵਾਇਆ।